ਨੋ ਬੋਲੋ ਸਰ ਬੋਲੋ ਤੁਸੀਂ ਬੋਲੋ ਅਜਾ ਸਾਹਿਬ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸੋਚੀ ਕਾਂਗਰਸੀ ਉਦੇਸ਼ੇ ਬੁਨੇ ਇਸ ਤੋਂ ਅੱਗੇ ਵਰਕ ਸਾਡੇ ਸਾਡੇ ਸਾਥੀ ਇਹ ਮਾਈਕ ਸੁਣੇ ਕਰ ਸਕਦੇ ਪੰਜਾਬ ਦੇ ਜਨਤਾ ਦਾ ਮੈਂ ਬਹੁਤ ਬਖੂਰ ਹਾਂ ਇਹ ਮਾਈਕ ਨੂੰ ਕਿਉਂਕਿ ਉਹਨਾਂ ਦੇ ਸ਼ਹਿਰ ਦਾ ਬਾਜ ਬਹੁਤ ਓਵਰ ਵੈਲਕਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤعداد ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਲਜ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ ਸਾਈ ਥੋੜਾ ਪਿਛੇ ਦੇਖੋ ਇੱਕ ਗੱਲ ਸੁਣ ਲੋ ਕੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰ ਤੋਂ ਰੱਖ ਲਿਆ ਪੋਲਿਟੀਕਲ ਬੰਦੇ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਸਾਰ ਯਾਰ ਪੱਕਾ ਲਾਉਗੇ ਹਾਲਾਤਾਂ ਤੋਂ ਅਸੀਂ ਚਿੰਤਤ ਸੀ ਸਾਹਿਬ ਅਸੀਂ ਸਾਰਿਆਂ ਨੇ ਔਰ ਐਡੀ ਬਹੁਤ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਾਂ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨਸ ਪੰਜਾਬ ਨੂੰ ਚਾਣਦੇ ਆ ਰਹੇ ਸਭ ਕੇ ਮੈਂ ਪੰਜਾਬ ਦੇ ਵਿੱਚ ਕਿੱਦੇ ਤੇ ਭਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸ਼ਹਿਰ ਤੋਂ ਲੈ ਕੇ ਸੂਬੇ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕਲੀਕਸ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਦੇ ਜਵਲ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸ਼ਹਿਦਾਰ ਸਦਕਾ ਜਨਤਾ ਦੀ ਲੜਾਈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਭੇਜੇ ਨੇ ਜੈ ਡੈਨਿਕ ਵਾਟ ਨੀਚੇ ਕਰੋ ਨਾ ਮਾਈਕਰੋ ਸਾਗਰ ਦਾ ਗਤਵਾਸੀ ਜਵਾਬ ਦੇ ਕੇ ਜੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਸਰ 2 ਵਜੇ ਤੋਂ ਲੈ ਕੇ 8 ਵਜੇ ਆਹ ਦੇਖੋ ਇੱਕ ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਇਹ ਗਿਣਤੀ ਮਿੰਤੀ ਯਾਰੀ ਹੱਥ ਕੀ ਸਾਹੇ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਹਾਂ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ચીਫ ਮਿਸਟਰੀਅਟ ਕਿਹਾ ਜਾ ਸਕਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਇਹ ਨੰਬਰ 2 ਦੀ ਪੋਜੀਸ਼ਨ ਵਾਲੇ ਆਪਣੇ ਹੱਥਾਂ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇਨਟੈਰੋਗੇਸ਼ਨ ਕਰ ਸਕਦੇ ਆ ਆਮ ਪੰਜਾਬੀ ਦੱਕੇ ਆ ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਨਹੀਂ ਹੈ ਕਿ ਅਸੀਂ ਪੰਜਾਬ ਦੇ ਵਿੱਚ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਰਬੀਤਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਆ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤੋਂ ਬਾਅਦ ਇਹ ਜਿਹੜੀ ਹੈ ਇਹ ਸਰਦਾਰ ਜੀ ਤੁਸੀਂ ਹੋ ਜੋ ਮੈਂ ਸਮਝਨਾ ਕੇਸ ਇਹ ਮੇਰੀ ਨਹੀਂ ਮੇਰੀ ਜਮਾਤ ਦੀ ਮੇਰੀ ਪਾਰਟੀ ਦੀ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਹੈ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ ਤੋ ਇਸ ਦਾ ਵਿਵਹਾਰ ਕਿਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਬاجਵਾ ਸਾਹਿਬ ਅੰਦਰ ਪੈਣਾ ਉਹ ਯਾਰ ਵਿਵਹਾਰ ਵਿਵਹਾਰ ਕਿਵੇਂ ਦਾ ਨਿਕਲ ਗਿਆ ਜੀ ਅਸੀਂ ਆ ਕੇ ਕਿਹਾ ਕਿ ਵਿਵਹਾਰ ਅੱਛਾ ਲੋਕ ਬੈਠੇ ਨੇ ਵੇਖੋ ਗੱਲ ਹੈ ਸਰ ਪੁਲਿਸ ਦਾ ਵਿਵਹਾਰ ਬੰਦੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਕਿਸ ਕਿਸਮ ਦਾ ਹੁੰਦਾ ਬਟ ਅਸੀਂ ਪਿਆਰੇ ਕਰਨ ਯਾਰ ਹਮੇਸ਼ਾ ਤਸਵੀਰ ਪਾਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਟਣੜੇ ਹੋ ਕੇ ਲੜਾਈ ਲੜਨੀ ਹੈ ਸੱਚਾਈ ਦੀ ਲੜਾਈ ਲੜਨੀ ਹੈ ਅਸੀਂ ਉਹਦੇ ਤੇ ਪਹਿਰਾ ਦਿੰਨੇ ਆ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਮਹੋਰ ਕਿ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਜੂਜ ਹੈ ਹੁਣ ਕਦਮ ਲੈਣ ਦੀ ਇੱਤਰੀ ਨੇ ਸਵਾਲਾਂ ਦੇ ਜਵਾਬ ਦਿੱਤੇ ਗਏ ਸੈਟੀਸਫੈਕਸ਼ਨ ਅਨੁਸਾਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ ਦੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੋਲੇਜ ਦੇ ਅਸਰ ਆ ਰਿਹਾ ਹੈ ਨਾ ਅਗੇ ਭਾਈ ਸ਼ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸਚਾਈ ਦਾ ਪੇਸ਼